ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਪੋਹ ਦੇ ਮਹੀਨੇ ਤੁਹਾਡੀ ਵੀ ਅਚਾਨਕ ਰਾਤ ਨੂੰ ਅੱਖ ਖੁੱਲ੍ਹ ਜਾਂਦੀ ਹੈ, ਤੁਸੀਂ ਇਹ ਪੰਜ ਗੱਲਾਂ ਪਰਮਾਤਮਾ ਜੀ ਦੇ ਨਾਲ ਕਰਕੇ ਫਿਰ ਸੌਂ ਜਾਣਾ ਹੈ। ਫਿਰ ਵੇਖਿਓ ਕਿਵੇਂ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਹੈ। ਜੇਕਰ ਤੁਸੀਂ ਵੀਡੀਓ ਦੇ ਵਿੱਚ ਦੱਸਿਆ ਹੋਇਆ ਕੰਮ ਕਰਨਾ ਸ਼ੁਰੂ ਕਰ ਦਿੱਤਾ, ਤਾਂ ਅਸੀਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੇ ਹਾਂ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਮਾੜੀ ਤੋਂ ਮਾੜੀ ਕਿਸਮਤ ਚਮਕ ਜਾਵੇਗੀ। ਜੇਕਰ ਕੋਈ ਮਨੁੱਖ ਇਹ ਕੰਮ ਕਰਨਾ ਸ਼ੁਰੂ ਕਰ ਦੇਵੇ ਤਾਂ ਸਾਧ ਸੰਗਤ ਜੀ, ਅਸੀਂ ਤਾਂ ਵੈਸੇ ਹਰ ਵੀਡੀਓ ਵਿੱਚ ਅੰਮ੍ਰਿਤ ਵੇਲੇ ਦੇ ਬਾਰੇ ਜ਼ਰੂਰ ਗੱਲ ਕਰਦੇ ਹਾਂ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ, ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅੰਮ੍ਰਿਤ ਵੇਲੇ ਨਾਲ ਸੰਬੰਧਿਤ ਸਾਨੂੰ ਬਹੁਤ ਗਿਆਨ ਦੀਆਂ ਗੱਲਾਂ ਨਾਲ ਸਮਝਾਉਂਦੇ ਹਨ। ਆਪਾਂ ਵੀਡੀਓ ਦੇ ਰਾਹੀਂ ਅੰਮ੍ਰਿਤ ਵੇਲੇ ਨਾਲ ਸੰਬੰਧਿਤ ਸਾਖੀ ਕਹਾਣੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੀ ਰਹਿੰਦੇ ਹਾਂ, ਤਾਂ ਜੋ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੇ ਮਨ ਦੇ ਵਿੱਚ ਵੀ ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਪੈਦਾ ਹੋ ਜਾਵੇ, ਕਿਸੇ ਨਾ ਕਿਸੇ ਤਰੀਕੇ ਨਾਲ ਸਾਡਾ ਨਿੱਤ ਦਾ ਅੰਮ੍ਰਿਤ ਵੇਲਾ ਪੱਕਾ ਹੋ ਜਾਵੇ। ਕਿਉਂਕਿ ਕਈ ਭੈਣ ਭਰਾ ਆਖਦੇ ਹਨ ਕਿ ਸਾਡਾ ਅੰਮ੍ਰਿਤ ਵੇਲਾ ਪੱਕਾ ਨਹੀਂ ਹੈ, ਕਦੇ ਜਾਗ ਆ ਗਈ, ਕਦੇ ਅੰਮ੍ਰਿਤ ਵੇਲੇ ਵਿੱਚ ਜਾਗ ਨਹੀਂ ਆਉਂਦੀ, ਅਸੀਂ ਸੌਂ ਕੇ ਹੀ ਅੰਮ੍ਰਿਤ ਵੇਲਾ ਲੰਘਾ ਦਿੰਦੇ ਹਾਂ। ਅਤੇ ਕਈ ਭੈਣ ਭਰਾ ਤਾਂ ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਨਹੀਂ ਸਮਝਦੇ। ਉਹ ਕਹਿੰਦੇ ਆ ਜੀ ਪੂਰਾ ਦਿਨ ਪਿਆ ਏ ਭਗਤੀ ਕਰਨ ਦੇ ਲਈ, ਜ਼ਰੂਰੀ ਤਾਂ ਨਹੀਂ ਕਿ ਸਵੇਰੇ ਉੱਠ ਕੇ ਨਾਮ ਜਪਣ ਵਾਲਿਆਂ ਦੀ ਹੀ ਵਾਹਿਗੁਰੂ ਜੀ ਸੁਣਦੇ ਹਨ। ਸਾਧ ਸੰਗਤ ਜੀ, ਇਹ ਵੀ ਗੱਲ ਸੱਚ ਹੈ ਕਿ ਵਾਹਿਗੁਰੂ ਜੀ ਤਾਂ ਹਰ ਵੇਲੇ ਸਾਡੇ ਅੰਗ ਸੰਗ ਹਨ। ਅਸੀਂ ਕਿਸੇ ਵੀ ਵੇਲੇ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰ ਲਈਏ, ਕਿਸੇ ਵੀ ਤਰੀਕੇ ਦੇ ਨਾਲ ਯਾਦ ਕਰੀਏ, ਭਾਵੇਂ ਕੋਈ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਜਾਪ ਕਰ ਰਿਹਾ ਹੋਵੇ, ਭਾਵੇਂ ਕੋਈ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰ ਰਿਹਾ ਹੋਵੇ, ਭਾਵੇਂ ਤੁਸੀਂ gurbani ਦਾ ਪਾਠ ਕਰ ਰਹੇ ਹੋ, ਭਾਵੇਂ ਗੁਰੂ ਘਰ ਜਾ ਕੇ ਸੇਵਾ ਕਰ ਰਹੇ ਹੋ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਰ ਤਰ੍ਹਾਂ ਦੀ ਹਾਜ਼ਰੀ ਪ੍ਰਵਾਨ ਹੈ। ਕਿਸੇ ਵੀ ਵੇਲੇ ਆਪਾਂ ਨਾਮ ਜਪਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਉਸ ਦਾ ਫਲ ਸਾਨੂੰ ਜ਼ਰੂਰ ਦਿੰਦੇ ਹਨ, ਮਾਲਕ ਸਾਡੀ ਜ਼ਰੂਰ ਸੁਣਦੇ ਹਨ। ਪਰ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਦੀ ਆਪਣੀ ਖਾਸ ਮਹੱਤਤਾ ਹੈ। ਅੰਮ੍ਰਿਤ ਵੇਲੇ ਦਾ ਜਪਿਆ ਹੋਇਆ ਪੂਰੇ ਦਿਨ ਦੇ ਨਾਮ ਨਾਲ ਜਿਹੜਾ ਹੈ ਨਾ, ਜ਼ਿਆਦਾ ਫਲ ਮਿਲਦਾ ਹੈ। ਇਹ ਗੱਲ ਅਸੀਂ ਵਾਰ-ਵਾਰ ਆਪਣੀਆਂ ਵੀਡੀਓਜ਼ ਦੇ ਰਾਹੀਂ ਆਪ ਜੀ ਨੂੰ ਸਮਝਾਉਂਦੇ ਹਾਂ। ਇਸ ਵੇਲੇ ਦੀ ਮਹੱਤਤਾ, ਇਸ ਵੇਲੇ ਦੀ ਮਹਾਨਤਾ, ਜਾਂ ਇੰਜ ਕਹਿ ਲਈਏ ਇਸ ਵੇਲੇ ਦੀ ਤਾਕਤ ਦਾ ਤੁਹਾਨੂੰ ਪਤਾ ਲੱਗੇਗਾ ਜੇਕਰ ਤੁਸੀਂ ਖੁਦ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਨਾਮ ਜਪੋਗੇ। ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਹੜੇ ਅੰਮ੍ਰਿਤ ਵੇਲੇ ਨਹੀਂ ਉੱਠ ਸਕਦੇ।
ਜਾਂ ਉੱਠਣਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਲਈ ਜ਼ਰੂਰੀ ਉਹਨਾਂ ਨੂੰ ਨਹੀਂ ਲੱਗਦਾ। ਜਿਹੜੇ ਭੈਣ ਭਰਾ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ, ਨਾਮ ਜਪਦੇ ਆ, ਉਹ ਬੜੇ ਹੀ ਵੱਡੇ ਭਾਗਾਂ ਵਾਲੇ ਹਨ। ਉਹ ਇਸੇ ਤਰ੍ਹਾਂ ਹੀ ਆਪਣਾ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਨਿਤਨੇਮ ਕਰਦੇ ਹੀ ਰਹਿਣ। ਪਰ ਜੋ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਉਹ ਇੱਕ ਜੁਗਤੀ ਨੂੰ ਅਪਣਾ ਲੈਣ। ਤੁਸੀਂ 21 ਦਿਨ ਦਾ ਚੈਲੰਜ ਆਪਣੇ ਨਾਲ ਲੈ ਲਓ ਕਿ 21 ਦਿਨ ਲਗਾਤਾਰ ਸਿਰਫ ਤੇ ਸਿਰਫ 5 ਮਿੰਟ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਹੈ। ਜਿਸ ਵੀ ਨਾਮ ਨਾਲ ਤੁਸੀਂ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ ਨਾ, ਸਿਰਫ 5 ਮਿੰਟ ਉਸੇ ਨਾਮ ਨਾਲ ਜਾਪ ਕਰ ਲਓ। ਜੇ 5 ਮਿੰਟ ਵੀ ਨਹੀਂ ਜਪ ਸਕਦੇ, ਸਿਰਫ 5 ਵਾਰ ਜੇਕਰ ਤੁਸੀਂ ਸਿੱਖ ਧਰਮ ਦੇ ਵਿੱਚ ਹੋ ਤਾਂ moolmantar da jaap ਕਰਕੇ ਵੇਖ ਲਓ। ਭਾਵੇਂ ਤੁਸੀਂ ਫਿਰ ਤੋਂ ਸੌਂ ਜਾਣਾ, ਤੁਸੀਂ ਵੇਖੋਗੇ ਇਹ 5 ਮਿੰਟ ਦਾ ਜਪਿਆ ਹੋਇਆ ਜਾਂ 5 ਵਾਰ ਜਪਿਆ ਹੋਇਆ ਕਿੰਜ ਤੁਹਾਡੇ ਜੀਵਨ ਵਿੱਚ ਬਦਲਾਵ ਲਿਆਵੇਗਾ। ਸਾਧ ਸੰਗਤ ਜੀ, ਸਵੇਰ ਦਾ ਵੇਲਾ ਜਿਹੜਾ ਹੈ ਨਾ, ਸਵੇਰੇ 3 ਤੋਂ 5 ਜਾਂ 6 ਵਜੇ ਦੇ ਵਿਚਕਾਰ ਦਾ ਵੇਲਾ ਬੜਾ ਹੀ ਪਾਵਰਫੁਲ ਵੇਲਾ ਹੈ, ਬੜਾ ਪਵਿੱਤਰ ਵੇਲਾ ਹੈ, ਕਿਉਂਕਿ ਹਰ ਪਾਸੇ ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਹੁੰਦੀ ਰਹਿੰਦੀ ਹੈ। ਭਾਵੇਂ ਕੋਈ ਮਨੁੱਖ ਕਿਸੇ ਵੀ ਧਰਮ ਵਿੱਚ ਹੈ, ਜਿਸ ਨੂੰ ਰੱਬ ਤੇ ਵਿਸ਼ਵਾਸ ਹੈ, ਰੱਬ ਨੂੰ ਜਿਹੜਾ ਵੀ ਮੰਨਦਾ ਹੈ, ਉਹ ਇਸ ਵੇਲੇ ਉੱਠ ਕੇ ਨਾਮ ਜ਼ਰੂਰ ਜਪਦਾ ਹੈ। ਇਸ ਕਰਕੇ ਇਸ ਵੇਲੇ ਦੀ ਪਵਿੱਤਰਤਾ, ਇਸ ਵੇਲੇ ਦੀ ਰੂਹਾਨੀਅਤ, ਇਸ ਵੇਲੇ ਦੀ ਤਾਕਤ ਹੋਰ ਜ਼ਿਆਦਾ ਵੱਧ ਜਾਂਦੀ ਹੈ। ਕੋਈ ਨਵਾਂ ਮਨੁੱਖ, ਕੋਈ ਨਵਾਂ ਜਗਿਆਸੂ ਜਦੋਂ ਇਸ ਵੇਲੇ ਵਿੱਚ ਉੱਠਣਾ ਸ਼ੁਰੂ ਕਰਦਾ ਹੈ ਤਾਂ ਉਹਦੇ ਤੇ ਕਿਰਪਾ ਬੜੀ ਛੇਤੀ ਹੁੰਦੀ ਹੈ। ਸੋ ਅੰਮ੍ਰਿਤ ਵੇਲੇ ਵਿੱਚ ਉੱਠੋ, ਉੱਠ ਕੇ ਨਾਮ ਜਪੋ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਲ ਕਰੋ। ਇਹ ਅੰਮ੍ਰਿਤ ਵੇਲੇ ਦਾ ਵੇਲਾ ਇਹਦੇ ਉੱਤੇ ਸਾਡਾ ਹੱਕ ਹੀ ਨਹੀਂ, ਬਲਕਿ ਸਾਡਾ ਪਰਮਾਤਮਾ ਜੀ ਦੇ ਵੱਲੋਂ ਮਿਲੀ ਹੋਈ ਬਖਸ਼ਿਸ਼ ਹੈ। ਇਹ ਵੇਲਾ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣ ਲਈ ਬਣਿਆ ਹੈ। ਪਾਤਸ਼ਾਹ ਜੀ ਆਖਦੇ ਹਨ, ਤੈਨੂੰ ਦਿਨ ਰਾਤ ਦੇ 24 ਘੰਟੇ ਦਿੱਤੇ ਹਨ। ਇਹਨਾਂ 24 ਘੰਟਿਆਂ ਵਿੱਚੋਂ 3 ਘੰਟੇ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰ ਤੇ ਬਾਕੀ ਬਚੇ 21 ਘੰਟੇ ਤੂੰ ਜਿਵੇਂ ਮਰਜ਼ੀ ਕਾਰ ਵਿਹਾਰ ਕਰ, ਆਪਣਾ ਕਾਰੋਬਾਰ ਨੂੰ ਵੇਖ, ਪਰਿਵਾਰ ਨੂੰ ਵੇਖ, ਰਿਸ਼ਤਿਆਂ ਨੂੰ ਨਿਭਾ, ਜਿੱਦਾਂ ਵੀ ਤੇਰੇ ਕੰਮ ਧੰਦੇ ਆ ਗ੍ਰਹਿਸਤੀ ਜੀਵਨ ਦੇ ਵਿੱਚ ਉਹ ਸਾਰੇ ਕਰ, ਪਰ ਸਵੇਰ ਦੇ 2.5-3 ਘੰਟੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜ਼ਰੂਰ ਜਪ। ਸਾਧ ਸੰਗਤ ਜੀ, ਜਦੋਂ ਕੋਈ ਮਨੁੱਖ ਪੂਰੀ ਇਮਾਨਦਾਰੀ ਦੇ ਨਾਲ ਇਹ 3 ਘੰਟੇ ਗੁਰੂ ਚਰਨਾਂ ਵਿੱਚ ਭੇਂਟ ਕਰਨੇ ਸ਼ੁਰੂ ਕਰ ਦਿੰਦਾ ਹੈ, ਤਾਂ ਸੱਚ ਕਰਕੇ ਜਾਣਿਓ ਜੇ ਉਸ ਮਨੁੱਖ ਦੇ ਬਾਕੀ ਦਿਨ ਭਰ ਦੇ ਕੰਮ ਕਰਨੇ ਵੀ ਕਿਵੇਂ ਆਸਾਨ ਹੋ ਜਾਣਗੇ। ਉਹ ਜਿੰਨੇ ਮਰਜ਼ੀ ਕੰਮ ਧੰਦੇ ਕਰ ਲਵੇ, ਉਹਦਾ ਸਰੀਰ ਫਿਰ ਥੱਕਦਾ ਨਹੀਂ, ਅੱਕਦਾ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਉਹਦੇ ਨਾਲ ਹਰ ਵੇਲੇ ਬਣ ਜਾਂਦੀ ਹੈ।
ਹਰ ਕੰਮ ਵਿੱਚ ਬਰਕਤ ਪੈਂਦੀ ਹੈ, ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਹੀ ਬਚਨ ਕਰਦੇ ਹੁੰਦੇ ਸਨ ਤੇ ਕਹਿੰਦੇ ਸੀ ਕਿ ਬੰਦਿਆ, ਤੇਰੇ ਦੁਨਿਆਵੀ ਕੰਮ ਧੰਦੇ ਜ਼ੀਰੋਆਂ ਨੇ, ਮਾਲਕ ਦਾ ਜਪਿਆ ਹੋਇਆ ਨਾਮ ਜੇਕਰ ਤੂੰ ਸਵੇਰੇ ਉੱਠ ਕੇ ਮਾਲਕ ਦਾ ਨਾਮ ਜਪ ਲਵੇਂ ਤਾਂ ਸਮਝ ਲਾ ਤੂੰ ਸਵੇਰੇ ਸਵੇਰੇ ਇੱਕ ਕਮਾ ਲਿਆ, ਭਾਵ ਕਿ ਇੱਕ ਦੇ ਨਾਲ ਤੂੰ ਜਿੰਨੀਆਂ ਮਰਜ਼ੀ ਜ਼ੀਰੋ ਲਗਾ ਸਕਦਾ ਹੈ। ਫਿਰ ਦਿਨ ਭਰ ਵਿੱਚ ਤੂੰ ਜਿੰਨੇ ਵੀ ਕੰਮ ਕਰੇਂਗਾ ਨਾ, ਉਹਨਾਂ ਦੀ ਕੀਮਤ ਜ਼ੀਰੋਆਂ ਨੇ। ਤੇ ਇੱਕ ਜਿਹੜਾ ਉਹ ਪਰਮਾਤਮਾ ਜੀ ਦਾ ਜਪਿਆ ਹੋਇਆ ਨਾਮ ਜਦੋਂ ਅੱਗੇ ਲੱਗ ਗਿਆ, ਪਰ ਜੇਕਰ ਤੂੰ ਇੱਕ ਹੀ ਨਾ ਕਮਾਇਆ, ਸਿਰਫ ਜ਼ੀਰੋਆਂ ਹੀ ਕਮਾਈਆਂ, ਤਾਂ ਫਿਰ ਜ਼ੀਰੋਆਂ ਜਿੰਨੀ ਮਰਜ਼ੀ ਕਮਾ ਲਓ, ਕੋਈ ਫਾਇਦਾ ਹੀ ਨਹੀਂ ਮਿਲਣਾ, ਕੋਈ ਸੁੱਖ ਨਹੀਂ। ਸੋ ਮਹਾਂਪੁਰਖ ਜੀ ਇਹੋ ਗੱਲ ਸਮਝਾਉਂਦੇ ਸੀ, ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਨਾਮ ਜਪੋ, ਭਜਨ ਬੰਦਗੀ ਕਰੋ, ਫਿਰ ਆਪਣੇ ਦੁਨਿਆਵੀ ਕੰਮ ਧੰਦਿਆਂ ਨੂੰ ਹੱਥ ਪਾਓ। ਜਿਹੜੇ ਭੈਣ ਭਰਾ ਕਹਿ ਦਿੰਦੇ ਸੀ ਅੰਮ੍ਰਿਤ ਵੇਲੇ ਦੇ ਬਾਰੇ ਇੰਨਾ ਜ਼ੋਰ ਕਿਉਂ ਦਿੱਤਾ ਜਾਂਦਾ ਹੈ, ਦਿਨ ਭਰ ਦੇ ਵਿੱਚ ਵੀ ਤਾਂ ਨਾਮ ਜਪ ਹੀ ਸਕਦੇ ਹਾਂ। ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਹੈ, ਤੁਸੀਂ ਕੁਝ ਕੁ ਦਿਨ ਪੋਹ ਦਾ ਮਹੀਨਾ ਜਿਹੜਾ ਹੈ ਨਾ, 21 ਦਿਨ 11 ਦਿਨ ਲਗਾਤਾਰ ਤੁਸੀਂ 2 ਤੋਂ ਲੈ ਕੇ ਜਿੰਨੇ ਵਜੇ ਵੀ ਤੱਕ ਤੁਹਾਡੀ ਅੱਖ ਖੁੱਲ੍ਹਦੀ ਹੈ, 6 ਵਜੇ ਤੱਕ ਖੁੱਲ੍ਹਦੀ ਹੈ ਜਾਂ ਆਪਣੇ ਆਪ ਜਾਗ ਆ ਜਾਂਦੀ ਹੈ, ਵੇਲਾ ਅੰਮ੍ਰਿਤ ਵੇਲੇ ਦਾ ਹੋਵੇ ਤਾਂ moolmantar da jaap, ਗੁਰ ਮੰਤਰ ਦਾ ਜਾਪ ਜ਼ਰੂਰ ਕਰ ਲਿਓ। ਜਿਸ ਵੀ ਧਰਮ ਦੇ ਵਿੱਚ ਹੋ, ਜਿਹੜਾ ਵੀ ਨਾਮ ਜਪਦੇ ਹੋ ਉਹੀ ਨਾਮ ਜਪ ਲਓ, 5 ਮਿੰਟ ਹੀ ਭਾਵੇਂ ਜਪ ਲਓ। ਤੁਸੀਂ ਸਿਰਫ 5 ਵਾਰ ਜਪ ਲੈਣਾ ਹੈ। ਇਹ 5 ਵਾਰ ਜਿਹੜਾ ਪਰਮਾਤਮਾ ਜੀ ਦਾ ਨਾਮ ਜਪਣਾ ਹੈ, ਬੜਾ ਅਸਰ ਵਿਖਾਵੇਗਾ। ਤੁਸੀਂ ਅੱਜ ਨਾਲੋਂ ਕੱਲ੍ਹ, ਕੱਲ੍ਹ ਨਾਲੋਂ ਪਰਸੋਂ ਆਪਣੇ ਆਪ ਨੂੰ ਬਿਹਤਰ ਮਹਿਸੂਸ ਕਰੋਗੇ। ਅੱਜ 5 ਵਾਰ ਜਪਿਆ, ਕੱਲ੍ਹ ਨੂੰ ਤੁਸੀਂ 10 ਵਾਰ ਜਪਣਾ ਸ਼ੁਰੂ ਕਰ ਦਿਓਗੇ। ਵਾਹਿਗੁਰੂ ਜੀ ਨੇ ਇਸ ਤਰ੍ਹਾਂ ਕਿਰਪਾ ਕਰਦੇ ਰਹਿਣਾ ਹੈ, ਬਸ ਪਾਤਸ਼ਾਹ ਜੀ ਬਿੱਧ ਬਹਾਨੇ ਆਪ ਬਣਾਉਂਦੇ ਹਨ। ਸੋ ਆਓ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਕਿ ਰਾਤ ਨੂੰ ਕੁਝ ਸਮਾਂ ਅਸੀਂ ਭਜਨ ਬੰਦਗੀ ਕਰਕੇ, moolmantar da jaap ਕਰਕੇ, ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਦਾ ਪਾਠ ਕਰਕੇ ਸੋਈਏ। ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਸੋਈਏ ਕਿ ਫਿਰ ਵੇਖਿਓ ਕਿੰਜ ਅੰਮ੍ਰਿਤ ਵੇਲੇ ਵਿੱਚ ਆਪਣੇ ਆਪ ਜਾਗ ਆ ਜਾਵੇਗੀ, ਉੱਠ ਕੇ ਨਾਮ ਜਪਣ ਨੂੰ ਜੀ ਕਰੇਗਾ, ਨਾਮ ਜਪਣ ਦੇ ਵਿੱਚ ਮਨ ਜੁੜੇਗਾ। ਆਸ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਧ ਸੰਗਤ ਜੀ, ਕਈ ਵਾਰ ਕੋਈ ਐਸੀ ਬਿੱਧ ਬਣ ਜਾਂਦੀ ਹੈ ਕਿ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਨਾ ਸਾਡੀ ਅਚਾਨਕ ਹੀ ਜਾਗ ਖੁੱਲ੍ਹਦੀ ਹੈ। ਸਰਦੀਆਂ ਵਿੱਚ ਇਹ ਭਾਣਾ ਤਾਂ ਸਾਰੇ ਹੀ ਭੈਣ ਭਰਾਵਾਂ ਨਾਲ ਜ਼ਰੂਰ ਵਾਪਰਦਾ ਹੋਵੇਗਾ। ਉਸ ਵੇਲੇ ਜਦੋਂ ਸਾਡੀ ਅਚਾਨਕ ਅੱਖ ਖੁੱਲ੍ਹਦੀ ਹੈ, ਇੱਕ ਦਿਲ ਕਰਦਾ ਹੈ ਸੌਂ ਜਾਈਏ ਤੇ ਦੂਜਾ ਦਿਲ ਕਰਦਾ ਹੈ ਜੀ ਕਿ ਉਹ ਕਿੰਨੀਆਂ ਪਵਿੱਤਰ ਰੂਹਾਂ ਹਨ ਜਿਹੜੀਆਂ ਇਸ ਵੇਲੇ ਨਾਮ ਜਪ ਰਹੀਆਂ ਹਨ। ਫਿਰ ਠੰਡ ਤੋਂ ਡਰਦੇ ਅਸੀਂ ਸੋਚਦੇ ਹਾਂ ਸੌਂ ਜਾਂਦੇ ਹਾਂ, ਪਰ ਜਦੋਂ ਕੰਨਾਂ ਦੇ ਵਿੱਚ ਗੁਰੂ ਘਰੋਂ ਆਵਾਜ਼ਾਂ ਆਉਂਦੀਆਂ ਹਨ ਤਾਂ ਇਸ ਵੇਲੇ ਲੱਗਦਾ ਹੁੰਦਾ ਹੈ ਕਿ ਅਸੀਂ ਕਿੰਨੇ ਪਾਪੀ ਹਾਂ।
ਅਸੀਂ ਕਿਉਂ ਨਹੀਂ ਉੱਠ ਸਕਦੇ? ਅਸੀਂ ਕਿਉਂ ਨਹੀਂ ਨਾਮ ਸਿਮਰਨ ਕਰ ਸਕਦੇ? ਅਸੀਂ ਉਹਨਾਂ ਰੂਹਾਂ ਵੱਲ ਵੇਖ ਕੇ ਦਿਲ ਤਾਂ ਬਹੁਤ ਕਰਦਾ ਹੈ ਕਿ ਪਰਮਾਤਮਾ ਦਾ ਨਾਮ ਜਪੀਏ, ਪਰ ਅਸੀਂ ਕੀ ਕਰਦੇ ਹਾਂ? ਆਲਸ ਦਲਿੱਦਰ ਦੇ ਵਸ ਪੈ ਕੇ ਫਿਰ ਸੌਂ ਜਾਂਦੇ ਹਾਂ ਕਿ ਚਲੋ ਕੋਈ ਗੱਲ ਨਹੀਂ, ਕੰਨਾਂ 'ਚ ਤਾਂ ਆਵਾਜ਼ ਪੈ ਰਹੀ ਹੈ। ਕੰਨਾਂ 'ਚ ਆਵਾਜ਼ ਪੈਂਦਿਆਂ ਪੈਂਦਿਆਂ ਸਾਨੂੰ ਫਿਰ ਨੀਂਦ ਆ ਜਾਂਦੀ ਹੈ, ਪਰ ਅਸੀਂ ਆਪਣੀ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਨਹੀਂ ਕਰ ਪਾਉਂਦੇ। ਪਰ ਸਾਧ ਸੰਗਤ ਜੀ, ਇਹ ਜਿਹੜਾ ਵੇਲਾ ਹੈ ਨਾ, ਬੜਾ ਪਾਵਰਫੁਲ ਵੇਲਾ ਹੈ। ਜੇਕਰ ਇਸ ਵੇਲੇ ਤੁਹਾਡੀ ਜਾਗ ਖੁੱਲ੍ਹਦੀ ਹੈ, ਤੁਸੀਂ ਉੱਠਦੇ ਹੋ ਬਿਸਤਰ ਤੋਂ, ਜੇਕਰ ਤੁਸੀਂ ਇਸ ਵੇਲੇ ਬਿਸਤਰ ਤੋਂ ਉੱਠਦੇ ਹੋ ਨਾ, ਤਾਂ ਉੱਠ ਕੇ ਗੁਰਮੰਤਰ ਵਾਹਿਗੁਰੂ ਵਾਹਿਗੁਰੂ ਜਾਂ ਫਿਰ moolmantar da jaap 5 ਵਾਰ ਕਰਕੇ ਫਿਰ ਸੌਂ ਜਾਇਓ, ਤਾਂ ਵੇਖਿਓ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋਣੀ ਸ਼ੁਰੂ ਹੋ ਜਾਵੇਗੀ। ਹੌਲੀ ਹੌਲੀ ਫਿਰ ਤੁਸੀਂ ਅੰਮ੍ਰਿਤ ਵੇਲੇ ਨਾਲ ਜੁੜਨਾ ਸ਼ੁਰੂ ਕਰ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।